ਸਿੱਖੋ, ਤੁਸੀਂ ਵੀ ਕੁਝ ਸਿੱਖੋ। ਤੁਹਾਡੇ ਪ੍ਰਚਾਰਕ ਹੁਣ ਹੌਲੀ ਹੌਲੀ ਇਕੱਠੇ ਹੋ ਰਹੇ ਆ। ਬਾਬਿਓ, ਇਹਨਾਂ ਨੇ ਤਾਂ ਉਹੀ ਕੁਝ ਕਰਨਾ ਜਿਹਦੇ ਵਿੱਚ ਇਹਨਾਂ ਲੋਕਾਂ ਦਾ ਆਪਣਾ ਫਾਇਦਾ ਹੋਣਾ। ਤੁਸੀਂ ਤਾਂ ਐਵੇਂ ਹੀ ਇਹਨਾਂ ਕਤੀੜਾਂ ਦੇ ਪਿੱਛੇ ਲੱਗ ਕੇ ਆਪਸ ਵਿੱਚ ਲੜੀ ਜਾਂਦੇ ਆ ਤੇ ਇਹਨਾਂ ਲੋਕਾਂ ਦੀਆਂ ਗਰੰਟੀਆਂ ਭਰੀ ਜਾਂਦੇ ਆ। ਇਹ ਲੋਕ ਧਾਰਮਿਕ ਨਹੀਂ ਗੇ, ਇਹ ਲੋਕ ਤਾਂ ਬਿਜ਼ਨਸਮੈਨ ਆ। ਇਹਨਾਂ ਲੋਕਾਂ ਨੇ ਤਾਂ ਤੁਹਾਨੂੰ ਆਪਣਾ ਸਮਾਨ ਵੇਚਣਾ, ਉਹ ਕਿਸੇ ਤਰ੍ਹਾਂ ਵੀ ਵਿਕੇ, ਚਾਹੇ ਉਹ ਇਕੱਠੇ ਹੋ ਕੇ ਵੇਚਣ ਤੇ ਚਾਹੇ ਇਹ ਵੱਖਰੇ ਹੋ ਕੇ ਵੇਚਣ। ਵੈਸੇ ਤਾਂ ਇਹ ਕਦੀ ਵੱਖਰੇ ਨਹੀਂ ਸੀ ਹੋਏ, ਉਹ ਵੀ ਇੱਕ ਬੜਾ ਵੱਡਾ ਡਰਾਮਾ ਰਚਿਆ ਗਿਆ ਸੀਗਾ ਲੋਕਾਂ ਦੇ ਸਾਹਮਣੇ ਵੱਖਰੇ ਹੋਣ ਦਾ, ਜਿਹਦੇ ਵਿੱਚੋਂ ਇਹੋ ਬੜੀ ਬੁਰੀ ਤਰ੍ਹਾਂ ਨਾਕਾਮ ਰਹੇ ਆ। ਸੋਚਿਆ ਇਹਨਾਂ ਨੇ ਕੁਝ ਹੋਰ ਸੀ ਤੇ ਹੋ ਕੁਝ ਹੋਰ ਗਿਆ। ਬਸ ਸਮੇਂ-ਸਮੇਂ ਦੀ ਮੰਗ ਆ। ਉਸ ਟਾਈਮ ਸਮੇਂ ਦੀ ਮੰਗ ਸੀ ਵੱਖਰੇ ਹੋਣ ਦੀ ਤੇ ਹੁਣ ਸਮੇਂ ਦੀ ਮੰਗ ਆ ਇਕੱਠੇ ਹੋਣ ਦੀ। ਉਸ ਟਾਈਮ ਲੋਕਾਂ ਵਿੱਚ ਇੱਕ ਲਹਿਰ ਉੱਠੀ ਸੀ ਸਿੱਖ ਬਣਨ ਦੀ, ਜਿੱਦਾਂ ਅੱਜ ਈਸਾਈਆਂ ਦੇ ਵਿੱਚ ਆ। ਜਿੱਦਾਂ ਜਿੱਦਾਂ ਲੋਕ ਸਿੱਖੀ ਵੱਲ ਨੂੰ ਵੱਧ ਰਹੇ ਸੀ, ਉੱਦਾਂ ਉੱਦਾਂ ਇਹਨਾਂ ਨੂੰ ਆਪਣੇ ਗੁਰਦੁਆਰੇ ਵਧਾਉਣੇ ਪੈ ਰਹੇ ਸੀ। ਜਿਵੇਂ ਲੀਟਰ ਦੇ ਭਾਂਡੇ ਵਿੱਚ ਤੁਸੀਂ ਲੀਟਰ ਪਾਣੀ ਪਾ ਸਕਦੇ ਆ ਨਾ, ਵੱਧ ਤਾਂ ਨਹੀਂ ਪਾ ਸਕਦੇ। ਅਗਰ ਜੇ ਵੱਧ ਪਾਉਣਾ ਹੋਊਗਾ ਤੇ ਤੁਹਾਨੂੰ ਭਾਂਡਾ ਉਹ ਵੱਡਾ ਕਰਨਾ ਪਊਗਾ। ਇਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਆਪਣਾ ਜਿਹੜਾ ਸਰਕਲ ਆ ਉਹ ਵੱਡਾ ਕਰਨਾ ਪਿਆ ਸੀ। ਫਿਰ ਜਦੋਂ ਕਿਸੇ ਚੀਜ਼ ਦੀ ਮਜ਼ਬੂਤੀ ਵਧਾਉਣੀ ਹੋਵੇ ਨਾ, ਤਾਂ ਉਹਦੇ ਵਿੱਚ ਵਿਰੋਧਤਾ ਹੋਣੀ ਬਹੁਤ ਜ਼ਰੂਰੀ ਆ। ਜਿਵੇਂ ਤੁਸੀਂ ਕੋਠੀ ਜਾਂ ਕੋਈ ਬਿਲਡਿੰਗ ਬਣਾਉਂਦੇ ਆ ਤੇ ਇੱਟਾਂ ਤਾਂ ਸਾਰੀਆਂ ਇੱਕੋ ਵਰਗੀਆਂ ਹੁੰਦੀਆਂ ਨਾ, ਪਰ ਜਦੋਂ ਮਿਸਤਰੀ ਇੱਟਾਂ ਦੀ ਚਿਣਾਈ ਕਰਦਾ ਨਾ, ਤੇ ਇੱਟਾਂ ਨੂੰ ਇੱਕ ਦੂਜੇ ਦੇ ਵਿਰੋਧ ਵਿੱਚ ਤੇ ਇੱਟਾਂ ਨੂੰ ਇੱਕ ਦੂਜੀ ਦੇ ਅੱਗੇ ਪਿੱਛੇ ਲਾਉਣਾ ਪੈਂਦਾ ਵਾ ਵੀ ਉਸ ਕੰਧ ਦੀ ਮਜ਼ਬੂਤੀ ਬਣੀ ਰਵੇ। ਇਸੇ ਤਰ੍ਹਾਂ ਹੀ ਛੱਤ ਦੇ ਵਿੱਚ ਸਰੀਆ, ਸਰੀਆ ਵੀ ਇੱਕਸਾਰ ਨਹੀਂ ਪਾਇਆ ਜਾਂਦਾ, ਉਹਦਾ ਵੀ ਜਾਲ ਬਣਾ ਕੇ ਵਿਛਾਉਣਾ ਪੈਂਦਾ ਵੀ ਉਹਦੀ ਮਜ਼ਬੂਤੀ ਬਣੀ ਰਵੇ। ਉਸੇ ਤਰ੍ਹਾਂ ਹੀ ਇਹਨਾਂ ਨੇ ਵੀ ਲੋਕਾਂ ਦੇ ਆਲੇ ਦੁਆਲੇ ਆਪਣਾ ਕਥਾ ਕਹਾਣੀਆਂ ਦਾ ਤੇ ਚਮਤਕਾਰਾਂ ਦਾ ਜਾਲ ਬਣਾਇਆ ਹੋਇਆ ਸੀ। ਫਿਰ ਗ੍ਰੰਥਾਂ ਦੇ ਗ੍ਰ- ਵਿਰੁੱਧ ਗ੍ਰੰਥ ਛਾਪੇ ਹੋਏ ਆ ਵੀ ਲੋਕਾਂ ਨੂੰ ਆਪਸ ਵਿੱਚ ਕਿਸੇ ਤਰ੍ਹਾਂ ਉਲਝਾ ਕੇ ਰੱਖਿਆ ਜਾਵੇ। ਉਹੀ ਕੰਮ ਇਹੋ ਤੁਹਾਡੇ ਕੋਲੋਂ ਕਰਵਾ ਰਹੇ ਸੀ ਤੇ ਤੁਸੀਂ ਕਰ ਰਹੇ ਸੀ। ਗੱਲ ਇਹੋ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਕਰਦੇ ਸੀਗੇ, ਮਜ਼ਬੂਤੀ ਇਹੋ ਗੁਰੂ ਗ੍ਰੰਥ ਸਾਹਿਬ ਦੀ ਵਧਾ ਰਹੇ ਸੀ। ਚਾਹੇ ਉਹ ਕਿਸੇ ਫੱਕਰ ਫਕੀਰ ਵਾਲੇ ਡੇਰੇ ਵਾਲਾ ਹੋਵੇ, ਚਾਹੇ ਉਹ ਕੋਈ ਪਖੰਡੀ ਸਾਧੂ ਹੋਵੇ, ਚਾਹੇ ਕੋਈ ਉਹ ਸਿੱਖ ਬੁਲਾਰਾ ਹੋਵੇ। ਹਿੰਦੂ ਬੁਲਾਰੇ ਵੀ ਕਾਫੀ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰ ਰਹੇ ਆ, ਕਿਉਂਕਿ ਇਹਨਾਂ ਸਾਰੀਆਂ ਥਾਵਾਂ ਤੇ ਜਾਣ ਵਾਲਿਆਂ ਦੇ ਘਰਾਂ ਦੇ ਵਿੱਚ ਮਰਨ ਜੰਮਣ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ ਨਾ। ਹੁਣ ਇਹਨਾਂ ਨੂੰ ਫਿਕਰ ਪਿਆ ਹੋਇਆ ਵੀ ਕਿਸੇ ਹਿਸਾਬ ਨਾਲ ਈਸਾਈਅਤ ਲਹਿਰ ਨੂੰ ਰੋਕਿਆ ਜਾਵੇ, ਪਰ ਇਹ ਲਹਿਰ ਜਿਹੜੀ ਆ ਇਹ ਰੁਕਣੀ ਨਹੀਂ, ਕਿਉਂਕਿ ਇਹ ਤਾਂ ਭੇਡ ਚਾਲ ਆ।
ਲੋਕ ਕਿਸੇ ਧਰਮ ਨੂੰ ਪੜ੍ਹ ਕੇ ਜਾਂ ਕਿਸੇ ਧਰਮ ਦੇ ਬਾਰੇ ਜਾਣ ਕੇ ਥੋੜ੍ਹਾ ਕਿਸੇ ਧਰਮ ਦੇ ਨਾਲ ਜੁੜਦੇ ਆ। ਲੋਕ ਤੇ ਜੁੜਦੇ ਆ ਉਹਨਾਂ ਦੇ ਚਮਤਕਾਰਾਂ ਦੇ ਨਾਲ। ਅਗਰ ਜੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੇ ਹੁੰਦੇ ਨਾ, ਤੇ ਉਹਨਾਂ ਲੋਕਾਂ ਨੂੰ ਆਪਣਾ ਧਰਮ ਬਦਲਣਾ ਨਹੀਂ ਸੀ ਪੈਣਾ, ਉਹਨਾਂ ਲੋਕਾਂ ਨੂੰ ਇਹਨਾਂ ਰਾਜਨੀਤਿਕ ਲੋਕਾਂ ਦਾ ਧਰਮ ਛੱਡਣਾ ਪੈਣਾ ਸੀ। ਚਲੋ ਫਿਰ ਵੀ ਕੋਈ ਗੱਲ ਨਹੀਂ, ਲੋੋਕਾਂ ਦੇ ਇਸਾਈ ਬਣਨ ਦੇ ਨਾਲ ਪੰਜਾਬ ਦਾ ਵਿਕਾਸ ਤੈਅ ਆ। ਉਹ ਕਿਵੇਂ? ਪਹਿਲਾਂ ਗੱਲ ਸੁਣਿਓ ਤਾਂ ਫਿਰ ਕਰਦੇ ਹਾਂ ਅੱਗੇ ਗੱਲ।
ਜੇ ਇਹ ਦੀਵਾ ਲੈ ਕੇ ਜਾਵਾਂਗੇ ਨਾ ਭਰਾਵੋ, ਬੜੇ ਨੇ ਜਿਹੜੇ ਅਜੇ ਜਗ ਸਕਦੇ ਨੇ। ਬੜੀਆਂ ਸਲੇਟਾਂ ਇਦਾਂ ਦੀਆਂ ਨੇ ਜਿਨ੍ਹਾਂ ਉੱਤੇ ਅਜੇ ਨਸ਼ਾ ਲਿਖਿਆ ਨਹੀਂ ਗਿਆ, ਖਾਲੀ ਸਲੇਟਾਂ ਹੈ। ਬੱਚਾ ਅਜੇ ਪੰਦਰਾਂ ਸੋਲਾਂ ਸਾਲ ਦਾ ਜਵਾਨੀ 'ਚ ਪੈਰ ਧਰ ਰਿਹਾ ਹੈ, ਉਹਦੇ ਉੱਤੇ ਕੋਈ ਕ੍ਰਿਸਚਨ, ਉਹਦੇ ਉੱਤੇ ਕੋਈ ਜੀਸਸ ਨਾ ਲਿਖ ਦਵੇ, ਉਹਦੇ ਉੱਤੇ ਕੋਈ ਚਰਚ ਨਾ ਲਿਖ ਦਵੇ, ਉਹਦੇ ਉੱਤੇ ਕੋਈ ਚਿੱਟਾ ਨਾ ਲਿਖ ਦਵੇ, ਕੋਈ ਨਸ਼ਾ ਨਾ ਲਿਖ ਦਵੇ। ਉਹ ਬੱਚੇ ਦੀ ਮਨ ਦੀ ਸਲੇਟ ਦੇ ਉੱਤੇ ਜੇ ਹੋ ਸਕੇ ਤੇ ਅਸੀਂ ਕਲਗੀਆਂ ਵਾਲਾ ਲਿਖ ਦਈਏ, ਗੁਰੂ ਗੋਬਿੰਦ ਸਿੰਘ ਲਿਖ ਦਈਏ, ਗੁਰੂ ਨਾਨਕ ਲਿਖ ਦਈਏ, ਗੁਰੂ ਅਰਜਨ ਲਿਖ ਦਈਏ, ਧੰਨ ਗੁਰੂ ਗ੍ਰੰਥ ਸਾਹਿਬ ਲਿਖ ਦਈਏ। ਖਾਲੀ ਸਲੇਟਾਂ ਅਜੇ।
ਅੱਛਾ, ਜੇ ਤੁਸੀਂ ਬੱਚਿਆਂ ਦੀ ਮਨ ਦੀ ਸਲੇਟ ਉੱਤੇ ਨਾਨਕ ਦੀ ਬਜਾਏ ਨਾਨਕ ਵਾਲਾ ਏਕਮਕਾਰ ਲਿਖ ਦਿੰਦੇ ਨਾ, ਤੇ ਤੁਹਾਨੂੰ ਇੰਨੀ ਜੱਦੋ-ਜਹਿਦ ਨਹੀਂ ਸੀ ਕਰਨੀ ਪੈਣੀ। ਗੱਲ ਇੱਕ ਨੁਕਤੇ ਵਿੱਚ ਮੁੱਕ ਜਾਣੀ ਸੀ। ਪਰ ਇੱਕ ਤੇ ਗੱਲ ਤੇ ਤੁਸੀਂ ਕਰਨੀ ਨਹੀਂ ਨਾ। ਤੁਸੀਂ ਤੇ ਲੋਕਾਂ ਨੂੰ ਛੱਤੀ ਕੁ ਸੌ ਮਹਾਂਪੁਰਸ਼ ਬਣਾ ਕੇ ਦਿੱਤੇ ਹੋਏ ਆ ਵੀ ਜਿਹਨੂੰ ਜਿਹੜਾ ਚੰਗਾ ਲੱਗਦਾ ਉਹਨੂੰ ਮੰਨੀ ਜਾਓ। ਬਾਰਾਂ ਮਹੀਨੇ ਤੀਹ ਦਿਨ ਇਹੀ ਕੰਮ ਚੱਲਦਾ ਰਹਿੰਦਾ ਗੁਰਦੁਆਰਿਆਂ ਦੇ ਵਿੱਚ, ਕਿਸੇ ਦਾ ਮਰਨ ਦਿਨ ਆ ਗਿਆ ਤੇ ਕਿਸੇ ਦਾ ਜੰਮਣ ਦਿਨ ਆ ਗਿਆ। ਹੁਣ ਇਹਨਾਂ ਨੂੰ ਫਿਕਰ ਪਿਆ ਹੋਇਆ ਵੀ ਜਿਹੜਾ ਕਰੋੜਾਂ ਰੁਪਈਆ ਗੁਰੂ ਘਰਾਂ ਦੇ ਵਿੱਚ ਇਕੱਠਾ ਕੀਤਾ ਜਾਂਦਾ ਸੀ ਲੋਕਾਂ ਦੇ ਕੋਲੋਂ, ਵੀ ਉਹ ਕਿਵੇਂ ਹੋਊਗਾ ਅਗਰ ਜੇ ਲੋਕ ਇਸਾਈ ਬਣ ਗਏ ਤਾਂ। ਜਿਸਸ ਦੇ ਨਾਂ ਤੇ ਐਡਾ ਵੱਡਾ ਧੰਦਾ ਚੱਲ ਨਹੀਂ ਸਕਦਾ, ਕਿਉਂਕਿ ਉਹਦੇ ਤਾਂ ਤਨ ਤੇ ਕੋਈ ਕੱਪੜਾ ਵੀ ਹੈ ਨਹੀਂਗਾ, ਉਹਨੂੰ ਲੋਕ ਕੀ ਚੜਾਉਣਗੇ? ਤੇ ਸਿੱਖ ਕੌਮ ਦਾ ਪੁਜਾਰੀ, ਸਿੱਖ ਕੌਮ ਦਾ ਪੁਜਾਰੀ ਕਰੋੜਾਂ ਰੁਪਈਆਂ ਦਾ ਰੋਜ਼ ਦਾ ਕੜਾਹ ਹੀ ਵੇਚ ਦਿੰਦਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਬੜਾ ਜਲੂਸ ਨਿਕਲਣਾ, ਇਹਨਾਂ ਸਿੱਖ ਪੁਜਾਰੀਆਂ ਦਾ ਤੇ ਸਿੱਖ ਬੁਲਾਰਿਆਂ ਦਾ, ਕਿਉਂਕਿ ਜਦੋਂ ਲੋਕਾਂ ਨੇ ਆਪਣਾ ਧਰਮ ਹੀ ਚੇਂਜ ਕਰ ਲਿਆ ਤਾਂ ਫਿਰ ਕਿਹਨੇ ਸੁਣਨਾ ਇਹਨਾਂ ਦੀਆਂ ਕਥਾ ਕਹਾਣੀਆਂ ਨੂੰ, ਕਿਹਨੇ ਸੁਣਨਾ ਸਿੱਖ ਇਤਿਹਾਸ ਨੂੰ? ਸਿੱਖ ਇਤਿਹਾਸ ਤਾਂ ਉਹਨਾਂ ਦੇ ਵਾਸਤੇ ਜ਼ੀਰੋ ਹੋ ਜਾਣਾ, ਮਿੱਟੀ ਹੋ ਜਾਣਾ। ਇਹ ਤਾਂ ਨੋਟਬੰਦੀ ਵਾਲਾ ਹਿਸਾਬ ਹੋਣਾ ਕਥਾ ਕਹਾਣੀਆਂ ਗ੍ਰੰਥਾਂ ਤੇ ਸਾਖੀਆਂ ਦੇ ਨਾਲ। ਆ ਸਾਰੇ ਗੁਰਦੁਆਰੇ, ਸਾਰੇ ਸੰਤਾਂ ਦੇ ਡੇਰੇ, ਪੀਰਾਂ ਫਕੀਰਾਂ ਦੇ ਦਰਬਾਰ, ਇਹ ਸਭ ਬੰਦ ਹੋ ਜਾਣੇ ਆ, ਕਿਉਂਕਿ ਉਹ ਤਾਂ ਕਿਸੇ ਨੂੰ ਮੱਥਾ ਨਹੀਂ ਟੇਕਦੇ।